ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਆਪਾਂ ਆਪਣੇ ਕਰੈਕਟਰ ਨੂੰ ਜਾਂ ਆਪਣੇ ਜੀਵਨ ਨੂੰ ਕਿਵੇਂ ਉੱਚਾ ਸੁੱਚਾ ਰੱਖਣਾ ਵਾ। ਇਹਦੇ ਲਈ ਆਪਾਂ ਮਹਾਰਾਜ ਦੀ ਗੁਰਬਾਣੀ ਦਾ ਓਟ ਆਸਰਾ ਲੈਂਦੇ ਹੋਏ ਗੱਲ ਕਰਾਂਗੇ। ਮਹਾਰਾਜ ਕਹਿੰਦੇ ਨੇ ਕਿ ਤੂੰ ਜਿੰਨਾ ਮਰਜ਼ੀ ਜਪ ਤਪ ਕਰ ਲਾ, ਦਾਨ ਪੁੰਨ ਕਰ ਲਾ, ਚੰਗੇ ਕੰਮ ਕਰ ਲਾ, ਪਰ ਜੇ ਤੂੰ ਆਪਣੇ ਜੀਵਨ ਵਿੱਚੋਂ ਤਿੰਨ ਚੀਜ਼ਾਂ ਮੇਨ ਉਹਦਾ ਤਿਆਗ ਨਾ ਕੀਤਾ, ਉਹ ਸਾਰਾ ਕੀਤਾ ਤੁਹਾਡਾ ਜਪ ਤਪ ਦਾਨ ਪੁੰਨ ਨਿਹਫਲ ਹੋ ਜਾਊਗਾ। ਉਹ ਤਿੰਨ ਚੀਜ਼ਾਂ ਕੀ ਨੇ ਦੋਸਤੋ? ਉਹ ਤਿੰਨ ਚੀਜ਼ਾਂ ਨੇ, ਜਿਵੇਂ ਮਹਾਰਾਜ ਦੀ ਬਾਣੀ ਕਹਿੰਦੀ ਆ, ਪਰ ਤਨ, ਪਰ ਧਨ, ਪਰਤੀ ਨਿੰਦਾ। ਇਹ ਮਹਾਰਾਜ ਜੀ ਕਹਿੰਦੇ ਨੇ ਕਿ ਵੀ ਇਹਨਾਂ ਤਿੰਨਾਂ ਚੀਜ਼ਾਂ ਤੋਂ ਜੇ ਆਪਾਂ ਬਾਹਰ ਨਾ ਨਿਕਲੇ ਤਾਂ ਆਪਣਾ ਜੀਵਨ ਜਿਹੋ ਜਿਹਾ ਆਪਾਂ ਚਾਹੁੰਦੇ ਹਾਂ ਕਿ ਹੋਵੇ, ਉਹੋ ਜਿਹਾ ਨਹੀਂ ਹੋ ਸਕਦਾ, ਕਿਉਂਕਿ ਬੰਦਾ ਇਹਨਾਂ ਤਿੰਨਾਂ ਚੀਜ਼ਾਂ ਤੋਂ ਕਿਸੇ ਨਾ ਕਿਤੇ ਪਾਸੇ ਫਸ ਹੀ ਜਾਂਦਾ ਵਾ। ਇਹ ਕਲਯੁੱਗ ਦਾ ਸਮਾਂ ਚੱਲ ਰਿਹਾ ਵਾ ਅਤੇ ਪ੍ਰਭਾਵ ਵੀ ਇਹਦਾ ਇੰਨਾ ਹੀ ਆ ਕਿ ਇਹ ਤਿੰਨ ਇਹ ਤਿੰਨ ਚੀਜ਼ਾਂ ਬੰਦੇ ਨੂੰ ਬਹੁਤ ਜਲਦੀ ਪ੍ਰਭਾਵਿਤ ਕਰਕੇ ਆਪਣੇ ਵੱਲ ਖਿੱਚ ਲੈਂਦੀਆਂ ਨੇ। ਹੁਣ ਪਰ ਤਨ, ਤੱਤਾ ਨੰਨਾ ਤਨ ਦੀ ਗੱਲ ਹੋ ਰਹੀ ਹੈ ਇੱਥੇ, ਸਰੀਰ ਦੀ ਗੱਲ ਹੋ ਰਹੀ ਆ। ਪਰ ਦਾ ਮਤਲਬ ਪਰਾਇਆ, ਤੁਸੀਂ ਸਾਰੇ ਸਿਆਣੇ ਹੋ। ਪਰਾਇਆ ਸਰੀਰ ਉਹ ਕਿਸੇ ਲੜਕੀ ਲਈ ਲੜਕੇ ਦਾ ਹੋ ਸਕਦਾ ਵਾ, ਲੜਕੇ ਲਈ ਲੜਕੀ ਦਾ ਹੋ ਸਕਦਾ ਵਾ। ਚਾਹੇ ਉਹ ਆਪਣੀ ਜਵਾਨੀ ਵਿੱਚ ਇੱਕ ਦੂਜੇ ਤੋਂ ਪ੍ਰਭਾਵਿਤ ਹੋ ਕੇ, ਆਮ ਤੌਰ 'ਤੇ ਲੋਕ ਕਹਿ ਦਿੰਦੇ ਨੇ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਪਰ ਜ਼ਿਆਦਾਤਰ ਉਹ ਸਿਰਫ ਇੱਕ ਦੂਜੇ ਦੀ ਅਟਰੈਕਸ਼ਨ ਹੁੰਦੀ ਆ, ਸਰੀਰਾਂ ਦੀ ਅਟਰੈਕਸ਼ਨ ਹੁੰਦੀ ਆ। ਉਹ ਬੰਦੇ ਨੂੰ ਕਿੰਨੇ ਨਿਘਾਰ ਤੱਕ ਲੈ ਜਾਂਦੀ ਆ। ਉਸ ਤਰ੍ਹਾਂ ਦੇ ਅੱਜ ਕੱਲ੍ਹ ਚੱਲ ਰਹੇ ਦੁਨਿਆਵੀ ਤੌਰ 'ਤੇ ਤੁਸੀਂ ਅਖਬਾਰ ਪੜ੍ਹ ਹੀ ਲੈਂਦੇ ਹੋ ਕਿੰਨਾ ਕੁਛ ਹੋ ਰਿਹਾ ਵਾ। ਵਿਆਹੇ ਬੰਦੇ, ਵਿਆਹੇ ਬੀਬੀਆਂ ਕੀ ਕੁਛ ਕਰ ਰਹੀਆਂ ਨੇ ਇੱਕ ਪਰਾਏ ਧਨ ਦੇ ਚੱਕਰ 'ਚ, ਚੰਗਾ ਭਲਾ ਜੀਵਨ ਆਪਣਾ ਬਰਬਾਦ ਕਰੀ ਜਾਂਦੇ ਨੇ। ਫੇਰ ਗੱਲ ਆਉਂਦੀ ਆ ਮਹਾਰਾਜ ਦੇ, ਮਹਾਰਾਜ ਕਹਿੰਦੇ ਨੇ ਪਰ ਧਨ, ਧੱਦਾ ਨੰਨਾ ਧਨ, ਮਾਇਆ ਕਹਿ ਲਓ ਜਾਂ ਦੁਨਿਆਵੀ ਸੁੱਖ ਸਾਧਨ ਜੋ ਵੀ ਆਪਣੇ ਹੁੰਦੇ ਨੇ, ਹੈ ਨਾ ਜੀ, ਜਿਹੜੇ ਮਾਇਆ ਨਾਲ ਖਰੀਦੇ ਜਾਂਦੇ ਨੇ। ਹੁਣ ਆਪਾਂ ਕਿਸੇ ਦੇ ਧਨ 'ਤੇ ਹੀ ਆਪਾਂ ਅੱਖ ਰੱਖ ਲਈਏ ਤਾਂ ਬੰਦਾ ਚੋਰੀਆਂ ਠੱਗੀਆਂ ਕਰ ਲੈਂਦਾ ਵਾ, ਜਾਂ ਬੰਦਾ ਉਸਦੇ ਵੱਧ ਧਨ ਕਮਾਉਣ ਕਰਕੇ ਵੈਰ ਪਾ ਲੈਂਦਾ ਵਾ, ਲੜਾਈਆਂ ਕਰ ਲੈਂਦਾ ਵਾ ਕਿ ਉਹਦੇ ਕੋਲੋਂ ਇੰਨਾ ਕਿਉਂ, ਮੇਰੇ ਕੋਲ ਕਿਉਂ।
ਫਿਰ ਆ ਗਈ ਪਰ ਤੀ ਨਿੰਦਾ। ਨਿੰਦਾ ਮਹਾਰਾਜ ਕਹਿੰਦੇ ਕਿਸੇ ਦੀ ਵੀ ਨਹੀਂ ਭਲੀ ਹੈਗੀ। ਮਤਲਬ ਕਿ ਜੇ ਤੁਹਾਨੂੰ ਪਤਾ ਵੀ ਹੈ ਨਾ ਕਿ ਬੰਦੇ ਨੇ ਇਹ ਕੰਮ ਕੀਤਾ ਹੀ ਆ, ਗਲਤ ਆ, ਮਤਲਬ ਬਹੁਤ ਗਲਤ ਕੰਮ ਕਰਦੇ, ਉਹਦਾ ਵੀ ਬਾਹਲਾ ਬੋਲਣ ਦੀ ਲੋੜ ਨਹੀਂ ਕਿਸੇ ਮੂਹਰੇ। ਕਿਉਂ? ਕਿਉਂਕਿ ਉਹ 'ਚ ਵੀ ਲੋਕੀ ਸਵਾਦ ਹੀ ਲੈਂਦੇ ਨੇ। ਅਤੇ ਜਿੱਥੇ ਮਤਲਬ ਆਪਾਂ ਇੱਕ ਦੂਜੇ ਦੀ ਕੋਈ ਗੱਲ ਕਿਸੇ ਦੇ ਪਿੱਠ ਪਿੱਛੇ ਜੇ ਗੱਲ ਕਰਦੇ ਹਾਂ, ਚੰਗੀ ਆ ਮਾੜੀ ਆ, ਇਹ ਤਾਂ ਚਲੋ ਬਾਅਦ ਦੀ ਗੱਲ ਆ, ਪਰ ਜੇ ਮਤਲਬ ਕਿ ਆਪਾਂ ਇੰਟਰਸਟ ਨਾਲ ਗੱਲ ਕਰਦੇ ਕਿਸੇ ਦੀਆਂ, ਉਹ ਤਾਂ ਭਾਈ ਐਂ ਕਰਦਾ, ਜੋ ਭਾਈ ਐਂ ਕਰਦੀ ਆ, ਉਹਦਾ ਤਾਂ ਮੈਨੂੰ ਪਤਾ ਸਾਰਾ ਕੁਛ, ਐਰਾ ਵਗੈਰਾ, ਹੈ ਨਾ। ਇਹ ਗੱਲਾਂ 'ਚ ਵੀ ਬੰਦਾ ਫਸੇ ਰਹਿੰਦਾ ਵਾ। ਇਹ ਬੰਦੇ ਜਦੋਂ ਇਹੋ ਜਿਹੀਆਂ ਗੱਲਾਂ ਕਰਦਾ, ਮਹਾਰਾਜ ਕਹਿੰਦੇ ਤੇਰਾ ਜਪ ਤਪ ਉਹਨੇ ਵੀ ਸਾਰਾ ਖੋਹ ਲੈਣਾ ਵਾ। ਅਤੇ ਮਹਾਰਾਜ ਨੇ ਬਸ ਮੇਨ ਆਪਾਂ ਜੇ ਕਹਿ ਦਈਏ, ਆਪਾਂ ਆਪਾਂ ਜੇ ਇੱਕ ਸੁੱਚੇ ਅਤੇ ਸਹੀ ਰਸਤੇ 'ਤੇ ਤੁਰਨਾ ਚਾਹੁੰਦੇ ਹਾਂ, ਇਹ ਤਿੰਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖ ਲਓ: ਪਰ ਤਨ, ਪਰ ਧਨ ਅਤੇ ਪਰ ਤੀ ਨਿੰਦਾ। ਕਿਸੇ ਦੇ ਤਨ 'ਤੇ ਅੱਖ ਨਾ ਰੱਖੋ। ਇਹ ਸਾਰਾ ਦੇਖੋ, ਮਹਾਰਾਜ ਨੇ ਗ੍ਰਹਿਸਥ ਜੀਵਨ ਬਖਸ਼ਿਆ ਵਾ, ਆਪਣਾ ਵਿਆਹ ਸ਼ਾਦੀ ਹੁੰਦੀ ਆ, ਜਿਹਦੇ ਨਾਲ ਤੁਹਾਡੇ ਸੰਜੋਗ ਲਿਖੇ ਨੇ, ਜਿਹਦੇ ਨਾਲ ਤੁਹਾਡਾ ਵਿਆਹ ਹੋ ਗਿਆ, ਤੁਸੀਂ ਇੱਕ ਦੇ ਹੋ ਜਾਓ, ਉਸ ਨਾਲ ਆਪਣਾ ਗ੍ਰਹਿਸਥ ਜੀਵਨ ਬਤੀਤ ਕਰੋ। ਹੋਰ ਕਿਸੇ 'ਤੇ ਕਿਸੇ ਤਰ੍ਹਾਂ ਦੀ ਮਾੜੀ ਅੱਖ ਨਾ ਰੱਖੋ, ਤੁਹਾਡਾ ਗ੍ਰਹਿਸਥ ਜੀਵਨ ਵਧੀਆ ਰਹੂਗਾ। ਕਿਸੇ ਦੇ ਧਨ 'ਤੇ ਅੱਖ ਅੱਖ ਨਾ ਰੱਖੋ। ਤੁਸੀਂ ਜਿ ਜਿੰਨਾ ਕਮਾਉਂਦੇ ਹੋ, ਜੋ ਵੀ ਤੁਹਾਡੀ ਆਮਦਨ ਦੇ ਸਾਧਨ ਨੇ, ਜਿੰਨਾ ਕੁ ਵੀ ਹੈਗੇ ਨੇ, ਉਹਦੇ ਵਿੱਚ ਤੁਸੀਂ ਸੰਤੁਸ਼ਟ ਹੋ ਜਾਓਗੇ। ਅਤੇ ਕਿਸੇ ਦੀ ਨਿੰਦਾ ਨਾ ਕਰੋ। ਨਿੰਦਾ ਕਰਨ ਨਾਲ ਆਪਾਂ ਕਿਸੇ ਦੇ ਦੁੱਖ ਵੀ ਆਪਣੇ ਉੱਤੇ ਲੈ ਲੈਂਦੇ ਹਾਂ। ਅਤੇ ਅੱਜ ਲਈ ਬਸ ਇੰਨਾ ਕੁ। ਇੱਕ ਮੈਂ ਸ਼ੁਰੂਆਤ ਵੀ ਅੱਜ ਕਰ ਰਿਹਾ ਵਾਂ ਕਿ ਆਪਾਂ ਇਸ ਕੁਛ ਦੁਨਿਆਵੀ ਤੌਰ 'ਤੇ ਜਿਹੜੇ ਸੁ ਸਮਾਜਿਕ ਸੁਧਾਰ ਕਰ ਸਕਣ, ਇਹੋ ਜਿਹੇ ਕੋਈ ਗੱਲਾਂ ਬਾਤਾਂ ਮਹਾਰਾਜ ਦਾ ਓਟ ਆਸਰਾ ਕੇ ਮਹਾਰਾਜ ਦੀ ਗੁਰਬਾਣੀ ਦੇ ਅਨੁਸਾਰ ਆਪਾਂ ਕੁਛ ਕਰ ਸਕੀਏ, ਹੈ ਨਾ। ਅਤੇ ਆਸ ਕਰਦਾ ਤੁਸੀਂ ਵੀ ਸਪੋਰਟ ਕਰੋਗੇ। ਅਤੇ ਪਹਿਲੀ ਵੀਡੀਓ ਆ ਅਤੇ ਮੈਂ ਬਣਾ ਵੀ ਹਨੇਰੇ 'ਚ ਹੀ ਰਿਹਾ ਵਾਂ, ਅਤੇ ਚਲੋ ਅੱਗੇ ਤੋਂ ਜਿਵੇਂ ਮਹਾਰਾਜ ਦਾ ਹੁਕਮ ਹੋਇਆ, ਆਪਾਂ ਉਵੇਂ ਉਸ ਹਿਸਾਬ ਨਾਲ ਵਿਚਾਰਾਂ ਵੀ ਕਰਦੇ ਰਹਾਂਗੇ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।